ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਇਸ ਤਰ੍ਹਾਂ ਮੋਤੀਆਂ ਵਾਲੀ ਲੈਸ ਨੂੰ ਦੁਪੱਟੇ ਉੱਤੇ ਕਿਸ ਤਰ੍ਹਾਂ ਲਗਾਉਣਾ ਤੇ ਕਿਵੇਂ ਇਹਦੇ ਕੋਰਨਰ ਜਿਹੜੇ ਫੋਲਡ ਕਰਨੇ ਆ। ਠੀਕ ਹੈ, ਦੋ ਸਲਾਈਆਂ ਦੇ ਨਾਲ ਆਪਾਂ ਇਹ ਲੈਸ ਨੂੰ ਲਗਾਵਾਂਗੇ ਤੇ ਇਸ ਤਰ੍ਹਾਂ ਆਪਾਂ ਇਹਦੇ ਜਿਹੜੇ ਕੋਰਨਰ ਹੈ ਉਹ ਫੋਲਡ ਹੋਣਗੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਤੇ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਇਹ ਲਗਾਉਣੀ। ਤੇ ਆਪਾਂ ਨੇ ਦੁਪੱਟੇ ਨੂੰ ਪ੍ਰੈਸ ਕਰਕੇ ਚੰਗੀ ਤਰ੍ਹਾਂ ਰੱਖ ਲਿਆ ਤੇ ਇਸ ਤਰ੍ਹਾਂ ਦੀ ਆਪਣੇ ਕੋਲ ਇਹ ਮੋਤੀਆਂ ਵਾਲੀ ਲੈਸ ਹੈ ਤੇ ਇਹਨੂੰ ਆਪਾਂ ਅੰਡਰਗਰਾਊਂਡ ਕਿਸ ਤਰੀਕੇ ਨਾਲ ਲਗਾਉਣਾ ਵੀ ਪੂਰੀ ਫਿਨਿਸ਼ਿੰਗ ਦੇ ਨਾਲ ਇਹ ਬਾਹਰ ਨਿਕਲ ਕੇ ਆਵੇ। ਤੇ ਆਜੋ ਆਪਾਂ ਲਗਾਉਣੇ। ਹਾਂਜੀ, ਤੇ ਇਸ ਤਰ੍ਹਾਂ ਆਪਾਂ ਚੁੰਨੀ ਨੂੰ ਹੁਣ ਖੋਲ ਕੇ ਰੱਖ ਲਿਆ ਤੇ ਲੈਸ ਆਪਾਂ ਰੱਖ ਲਈਏ ਨਾਲ। ਤੇ ਹੁਣ ਆਪਾਂ ਪਹਿਲਾਂ ਕੰਨੀ ਜਿਹੜੀ ਹੈ ਆਪਣੀ, ਉਹ ਆਪਾਂ ਪ੍ਰੈਸ ਦੇ ਨਾਲ ਸਿੱਧੀ ਕੀਤੀ ਹੋਣੀ ਚਾਹੀਦੀ ਹੈ ਤੇ ਜਿਹੜੇ ਆਪਣੇ ਲੜ ਹੈ ਉਹਨਾਂ ਦੇ ਵਿੱਚ ਜੇ ਆਪਣੇ ਕਾਣ ਹੈਗੀ ਹੈ ਤਾਂ ਉਹ ਆਪਾਂ ਕੱਢ ਲੈਣੀ ਚੰਗੀ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਲੈਸ ਲਗਾਉਣੀ ਸ਼ੁਰੂ ਕਰਨੀ ਹੈ। ਤੇ ਇਸ ਤਰ੍ਹਾਂ ਆਪਾਂ ਜਿਹੜਾ ਲੈਸ ਹੈ ਇਹ ਗੰਢ ਦਿੱਤੀ ਹੁੰਦੀ ਹੈ ਆਪਣੇ ਮੋਤੀ ਨਿਕਲਣ ਤੋਂ, ਤੇ ਇਹਨੂੰ ਕੱਟ ਕਰ ਲੈਣਾ ਨੇੜੇ ਤੋਂ। ਗੰਢ ਨੂੰ ਇੱਧਰਲੀ ਸਾਈਡ ਨੂੰ ਕਰਕੇ ਇਸ ਤਰ੍ਹਾਂ ਕੱਟ ਲਿਆ। ਕੱਟਣ ਤੋਂ ਬਾਅਦ ਆਪਾਂ ਇਹਦੀ ਜਿਹੜੀ ਸਾਈਡ ਹੈ ਇੱਕੋ ਜਿਹੀ ਹੁੰਦੀ ਹੈ, ਇਹਦੇ ਕੋਈ ਪੁੱਠ ਸਿੱਧ ਨਹੀਂ ਹੁੰਦੀ, ਠੀਕ ਹੈ। ਮੂਹਰੇ ਪਾਈਪਿੰਗ ਲੱਗੀ ਹੋਈ ਹੁੰਦੀ ਹੈ। ਇਹ ਹੁਣ ਆਪਾਂ ਜਦੋਂ ਲਗਾਉਣੀ ਆ, ਪਾਈਪਿੰਗ ਜਿਹੜੀ ਆਪਣੀ ਨਾਲ ਬਾਹਰਲੀ ਸਾਈਡ ਤੇ ਦਿਸਣੀ ਚਾਹੀਦੀ ਹੈ ਤੇ ਇਸ ਲਈ ਆਪਾਂ ਇਹਦੇ ਇੱਕ ਪੈਰ ਪਾ ਲੈਣਾ ਪਹਿਲਾਂ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਦਾ ਪੈਰ ਪਾ ਲੈਣਾ ਤਾਂ ਜੋ ਆਪਣੇ ਮੋਤੀਆਂ ਦੇ ਉੱਪਰ ਪੈਰ ਦੂਸਰਾ ਨਾ ਚੜੇ, ਪੂਰੀ ਫਿਨਿਸ਼ਿੰਗ ਦੇ ਨਾਲ ਆਪਣੀ ਲੈਸ ਲੱਗੇ, ਠੀਕ ਹੈ। ਲਓ ਜੀ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਫੋਲਡ ਕਰਨਾ। ਕੰਨੀ ਤੁਸੀਂ ਵੱਧ ਘੱਟ ਕਰ ਸਕਦੇ ਹੋ ਫੋਲਡ, ਜੇ ਚੌੜਾ ਜ਼ਿਆਦਾ ਫੱਟਾ ਮੋੜਨਾ ਤਾਂ ਚੌੜੀ ਕਰ ਸਕਦੇ ਹੋ। ਤਕਰੀਬਨ ਅੱਧੇ ਕੁ ਇੰਚ ਨੂੰ ਆਪਾਂ ਨੂੰ ਇਹ ਮੋੜਨੀ ਜਿਹੜੀ ਜ਼ਰੂਰੀ ਹੁੰਦੀ ਹੈ ਵੀ ਫਿਰ ਉਹ ਆਪਣੀ ਸਫਾਈ ਦੇ ਨਾਲ ਨਿਕਲ ਕੇ ਆਉਂਦੀ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਰੱਖਾਂਗੇ ਇਹਨੂੰ, ਕੇਰਾਂ ਆਪਾਂ ਸ਼ੁਰੂ ਕਰ ਲਾਂਗੇ, ਫਿਰ ਇਸ ਤੋਂ ਬਾਅਦ ਇਹਨੂੰ ਸੈੱਟ ਚੰਗੀ ਤਰ੍ਹਾਂ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇੰਨੀ ਇੰਨੀ ਕੰਨੀ ਜਿਹੜੀ ਫੋਲਡ ਕਰਨੀ ਸਾਰੀ ਚੁੰਨੀ ਦੇ ਵਿੱਚ ਇੱਕੋ ਜਿਹੀ ਆਪਾਂ ਇਹ ਫੋਲਡ ਕਰਨੀ ਹੈ। ਇਸ ਤਰ੍ਹਾਂ ਆਪਾਂ ਸਾਰੇ ਜਿਹੜੀ ਕੰਨੀ ਵਾਲੀ ਸਾਈਡ ਤੇ ਲਗਾਵਾਂਗੇ।
ਇੱਕ ਪੈਰ ਪਾਉਣ ਦੇ ਨਾਲ ਫਿਰ ਆਪਣੇ ਜਿਹੜਾ ਦੂਸਰੀ ਸਾਈਡ ਤੇ ਇਸ ਤਰ੍ਹਾਂ ਬਿਲਕੁਲ ਫਿਨਿਸ਼ਿੰਗ ਦੇ ਨਾਲ ਹੈ ਜਿਹੜੀ ਉਹ ਆਪਣੀ ਕੰਨੀ ਨਾਲ ਨਿਕਲ ਕੇ ਆ ਜਾਂਦੀ ਹੈ, ਠੀਕ ਹੈ। ਦੂਸਰੇ ਪੈਰ ਨਾਲ ਕਈ ਵਾਰੀ ਆਪਣੀ ਮੋਤੀਆਂ ਵਾਲੀ ਸਾਈਡ ਤੇ ਚਲੀ ਜਾਂਦੀ ਤਾਂ ਆਪਣੇ ਮੋਤੀ ਵੀ ਟੁੱਟ ਜਾਂਦੇ ਆ। ਇਸ ਕਰਕੇ ਆਪਾਂ ਇਹਨੂੰ ਇੱਕ ਪੈਰ ਦੇ ਨਾਲ ਹੀ ਲਗਾਉਣਾ। ਹੁਣ ਆਪਾਂ ਪੂਰੀ ਸਿਲਾਈ ਲਗਾ ਕੇ ਫਿਰ ਤੁਹਾਨੂੰ ਕੰਨੀ ਤੋਂ ਜਾ ਕੇ ਫਿਰ ਦੱਸਦੇ ਹਾਂ। ਤੇ ਇਸ ਤਰ੍ਹਾਂ ਹੁਣ ਆਪਾਂ ਕੋਰਨਰ ਤੇ ਆ ਗਏ ਹਾਂ। ਕੋਰਨਰ ਤੋਂ ਆਉਣ ਤੋਂ ਬਾਅਦ ਆਪਾਂ ਇਹਨੂੰ ਕਿਵੇਂ ਫੋਲਡ ਕਰਨਾ ਹੈ, ਆਜੋ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਇੱਥੇ ਆ ਕੇ ਜਿਹੜੀ ਮਸ਼ੀਨ ਆ ਉਹ ਰੋਕ ਲੈਣੀ ਹੈ, ਠੀਕ ਹੈ। ਇਹਨੂੰ ਆਪਾਂ ਚੱਕ ਕੇ ਇਸ ਤਰੀਕੇ ਦੇ ਨਾਲ ਇੱਧਰਲੀ ਸਾਈਡ ਨੂੰ ਫੋਲਡ ਕਰਾਂਗੇ ਤੇ ਆਪਾਂ ਲੈਸ ਨੂੰ ਇਸ ਤਰ੍ਹਾਂ ਹੀ ਘੁਮਾ ਲੈਣਾ। ਘੁਮਾਉਣ ਤੋਂ ਬਾਅਦ ਜਿਹੜਾ ਆਪਣੇ ਕੋਲ ਇੱਧਰ ਕੱਪੜਾ ਹੈਗਾ ਇਹਨੂੰ ਵਿੱਚ ਫੋਲਡ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਬਿਲਕੁਲ ਨਾਲ ਦੀ ਆਪਾਂ ਮਸ਼ੀਨ ਨੂੰ ਕ੍ਰੋਸ ਕਰ ਲੈਣਾ ਤੇ ਕੋਰਨਰ ਆਪਣਾ ਇਸ ਤਰ੍ਹਾਂ ਨਿਕਲ ਆਊਗਾ। ਤੇ ਇੱਧਰਲੀ ਸਾਈਡ ਨੂੰ ਆਪਾਂ ਜ਼ਿਆਦਾ ਖਿੱਚ ਕੇ ਨਹੀਂ ਆਪਾਂ ਦੁਪੱਟੇ ਤੇ ਲੈਸ ਲਗਾਉਣੀ, ਨੋਰਮਲ ਕੱਪੜਾ ਰੱਖ ਕੇ ਲਗਾਉਣਾ, ਨਹੀਂ ਫਿਰ ਜੇ ਆਪਾਂ ਜ਼ਿਆਦਾ ਕੱਪੜੇ ਨੂੰ ਖਿੱਚ ਲੈਂਦੇ ਹਾਂ ਇਸ ਤਰ੍ਹਾਂ ਤੇ ਜਦੋਂ ਲੈਸ ਲੱਗਣ ਤੋਂ ਬਾਅਦ ਇਹਦੇ ਵਿੱਚ ਫਿਰ ਝੋਲ ਟਾਈਪ ਜਿਹਾ ਪੈਣ ਲੱਗ ਜਾਂਦਾ। ਹੁਣ ਆਪਾਂ ਦੂਸਰੇ ਕੋਰਨਰ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ, ਉਹ ਕੋਰਨਰ ਆਪਾਂ ਦੂਸਰੇ ਤਰੀਕੇ ਦੇ ਨਾਲ ਫੋਲਡ ਕਰਾਂਗੇ। ਤੇ ਹੁਣ ਆਪਾਂ ਦੂਸਰੇ ਕੋਰਨਰ ਤੇ ਨੇੜੇ ਆ ਗਏ ਹਾਂ ਤੇ ਤੁਸੀਂ ਧਿਆਨ ਦੇ ਨਾਲ ਦੇਖਿਓ ਆਪਾਂ ਇਹ ਕੋਰਨਰ ਨੂੰ ਕਿਸ ਤਰ੍ਹਾਂ ਫੋਲਡ ਕਰਦੇ ਹਾਂ। ਇਸ ਤਰ੍ਹਾਂ ਆਪਾਂ ਇੱਥੇ ਖਾ ਕੇ ਜਿਹੜਾ ਬੰਦ ਕਰ ਦੇਣਾ, ਠੀਕ ਹੈ। ਇੰਨਾ ਕੁ ਆਪਣੇ ਕੋਲ ਕੱਪੜਾ ਹੈ ਜਿਹੜਾ ਇੰਚ ਕੁ ਕੱਪੜਾ ਆਪਣੇ ਕੋਲ ਚਾਹੀਦਾ, ਕਿਉਂਕਿ ਇੱਕ ਇੰਚ ਵਾਂਗੂ ਆਪਣਾ ਇੱਧਰਲੀ ਸਾਈਡ ਤੇ ਕੱਪੜਾ ਲੱਗਿਆ, ਇਵੇਂ ਆਪਾਂ ਇੱਧਰਲੀ ਸਾਈਡ ਤੇ ਛੱਡਾਂਗੇ, ਠੀਕ ਹੈ। ਹੁਣ ਆਪਾਂ ਇਸ ਕੋਰਨਰ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ।
ਤੇ ਉੱਪਰਲੀ ਕੰਨੀ ਨੂੰ ਆਪਾਂ ਇੱਧਰਲੀ ਸਾਈਡ ਨੂੰ ਕਰਕੇ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲੈਣਾ। ਤੇ ਇਸ ਕੱਪੜੇ ਨੂੰ ਆਪਾਂ ਉੱਪਰ ਇਸ ਤਰੀਕੇ ਦੇ ਨਾਲ ਇਹਦੀ ਫੋਲਡ ਕਰਾਂਗੇ ਤੇ ਸਿਲਾਈ ਲਗਾ ਦਿਆਂਗੇ। ਇਹ ਹੁਣ ਆਪਣੇ ਕੋਲੇ ਕੰਨੀ ਵਾਲੀ ਸਾਈਡ ਸੀਗੀ ਤੇ ਇੱਧਰ ਹੁਣ ਆਪਾਂ ਲੜ ਵਾਲੀ ਸਾਈਡ ਤੇ ਆ ਗਏ, ਠੀਕ ਹੈ। ਤੇ ਲੜ ਵਾਲੀ ਸਾਈਡ ਨੂੰ ਆਪਾਂ ਜ਼ਿਆਦਾ ਖਿੱਚਣਾ ਨਹੀਂ, ਕਿਉਂਕਿ ਇਸ ਤਰੀਕੇ ਦੇ ਨਾਲ ਇਹ ਕੱਪੜਾ ਖਿੱਚਿਆ ਜਾਂਦਾ ਹੁੰਦਾ ਲੜ ਵਾਲੀ ਸਾਈਡ ਤੋਂ, ਤੇ ਆਪਾਂ ਥੋੜ੍ਹਾ ਨੋਰਮਲ ਜਿਹਾ ਰੱਖ ਕੇ ਹੀ ਸਿਲਾਈ ਲਗਾਉਣੀ ਹੈ। ਤੇ ਇਸ ਤਰ੍ਹਾਂ ਆਪਣਾ ਇਹ ਕੋਰਨਰ ਜਿਹੜਾ ਇਸ ਤਰੀਕੇ ਦੇ ਨਾਲ ਬਣ ਜੂ, ਠੀਕ ਹੈ। ਕੋਰਨਰ ਆਪਣੇ ਸਾਰੇ ਹੀ ਫੋਲਡ ਇੱਕੋ ਤਰੀਕੇ ਦੇ ਨਾਲ ਹੀ ਹੋਣਗੇ, ਪਰ ਆਪਣਾ ਢੰਗ ਹੈ ਜਿਹੜਾ ਉਹ ਹੋਰ ਤਰੀਕੇ ਦੇ ਨਾਲ ਕੀਤਾ ਸੀ ਤੇ ਇਹ ਆਪਾਂ ਹੋਰ ਤਰੀਕੇ ਦੇ ਨਾਲ, ਜਿਹੜਾ ਤਰੀਕਾ ਵੀ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਦੇ ਨਾਲ ਇਹ ਕਰ ਸਕਦੇ ਹੋ। ਹੁਣ ਆਪਾਂ ਕੰਨੀ ਤੇ ਆ ਕੇ ਤੁਹਾਨੂੰ ਫਿਰ ਦੱਸਦੇ ਹਾਂ ਵੀ ਕਿਵੇਂ ਆਪਾਂ ਇਹਨੂੰ ਬੰਦ ਕਰਨਾ। ਹੁਣ ਆਪਾਂ ਐਂਡ ਕਰਨਾ ਦੁਪੱਟੇ ਦਾ, ਉਹ ਆਪਾਂ ਕਿਵੇਂ ਕਰਾਂਗੇ, ਠੀਕ ਹੈ। ਹੁਣ ਜਿੱਥੇ ਆਪਾਂ ਇਹ ਲੈਸ ਨੂੰ ਇਸ ਤਰੀਕੇ ਨਾਲ ਰੱਖਣਾ, ਆਪਣਾ ਜਿਹੜਾ ਮੋਤੀ ਆ ਉਹ ਇੱਥੋਂ ਲਾਹ ਲੈਣਾ, ਠੀਕ ਹੈ। ਲਾਹ ਕੇ ਜਿਹੜਾ ਇਹਦਾ ਧਾਗਾ ਹੈਗਾ ਉਹ ਆਪਾਂ ਨੀਚੇ ਦੇ ਲੈਣਾ ਇੱਥੇ, ਠੀਕ ਹੈ। ਗੰਢ ਵੀ ਦੇ ਸਕਦੇ ਹੋ ਤੁਸੀਂ, ਗੰਢ ਦੇ ਕੇ ਆਪਾਂ ਇਸ ਨੂੰ ਇਸ ਤਰ੍ਹਾਂ ਨੀਚੇ ਕਰਕੇ ਸਿਲਾਈ ਲਗਾਉਣੀ ਹੈ। ਉੱਪਰੋਂ ਆਪਾਂ ਇਹਨੂੰ ਫੋਲਡ ਕਰ ਲਾਂਗੇ ਇਸ ਤਰ੍ਹਾਂ। ਤੇ ਇਸ ਤਰ੍ਹਾਂ ਇਹ ਵੀ ਧਿਆਨ ਰੱਖਣਾ ਵੀ ਆਪਣਾ ਮੋਤੀ ਜਿਹੜਾ ਉਹ ਨਾ ਥੱਲੇ ਆ ਜਾਵੇ ਆਪਣੀ ਸਿਲਾਈ ਦੇ। ਤੇ ਆਪਾਂ ਇਸ ਲੈਸ ਨੂੰ ਇਸ ਤਰ੍ਹਾਂ ਇੱਥੋਂ ਤੱਕ ਕੱਟ ਕਰਾਂਗੇ। ਕੱਟ ਕਰਨ ਤੋਂ ਬਾਅਦ ਜਿਹੜੇ ਮੋਤੀ ਇਹਨਾਂ ਨੂੰ ਆਪਾਂ ਕੱਢ ਲਾਂਗੇ।
ਇਸ ਤਰ੍ਹਾਂ ਮੋਤੀ ਕੱਢਣ ਤੋਂ ਬਾਅਦ ਆਪਾਂ ਇਸ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਫੋਲਡ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ ਆਪਣੇ ਕੋਲੇ ਫੋਲਡ ਹੋ ਜੂਗਾ ਇਹ ਕੱਪੜਾ। ਆਪਣੀ ਜਿਹੜੀ ਮੋਤੀ ਆ ਉਹ ਥੱਲੇ ਚਲੇ ਜਾ, ਮੋਤੀ ਜਿਹੜੇ ਉਹ ਆਪਣੇ ਇਸ ਤਰ੍ਹਾਂ ਕਵਰ ਹੋ ਜਾਣਗੇ, ਕਿਉਂਕਿ ਜਿਹੜਾ ਆਪਣਾ ਧਾਗਾ ਮੋਤੀਆਂ ਵਾਲਾ ਆਪਾਂ ਥੱਲੇ ਸਿਲਾਈ ਦੇ ਵਿੱਚ ਇਹਨੂੰ ਅਟੈਚ ਕਰ ਦੇਣਾ, ਠੀਕ ਹੈ। ਅਤੇ ਹੁਣ ਜਿਹੜੀ ਉੱਪਰ ਸਿਲਾਈ ਲਗਾਉਣੀ ਹੈ, ਤੁਸੀਂ ਇੱਧਰਲੀ ਸਾਈਡ 'ਤੇ ਵੀ ਲਗਾ ਸਕਦੇ ਹੋ। ਆਪਾਂ ਇੱਧਰਲੀ ਸਾਈਡ 'ਤੇ ਅੱਗੇ ਤੁਹਾਨੂੰ ਲਾ ਕੇ ਦਿਖਾਉਣੇ ਹੁੰਦੇ ਆ। ਅੱਜ ਆਪਾਂ ਤੁਹਾਨੂੰ ਇੱਧਰਲੀ ਸਾਈਡ 'ਤੇ ਲਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਇੱਧਰਲੀ ਸਾਈਡ ਤੋਂ ਵੀ ਸਿਲਾਈ ਲਗਾ ਸਕਦੇ ਹਾਂ। ਹੁਣ ਆਪਾਂ ਇਹਦੇ ਇੱਕ ਪੈਰ ਜਿਹੜਾ ਪਾ ਲੈਣਾ, ਕੇਰਾਂ ਆਪਾਂ ਇੱਥੇ ਸਿਲਾਈ ਨੂੰ ਅਟੈਚ ਕਰ ਲਾਂਗੇ ਨਾਲ। ਜਿਹੜਾ ਕੋਰਨਰ ਆ ਉਹਨੂੰ ਆਪਾਂ ਨਾਲ ਅਟੈਚ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਪੈਰ ਇਹਦਾ ਬਦਲ ਲਾਂਗੇ। ਇਸ ਤਰ੍ਹਾਂ ਕੋਰਨਰ 'ਤੇ ਆਪਾਂ ਕੇਰਾਂ ਸਿਲਾਈ ਲਗਾ ਲੈਣੀ ਹੈ। ਉਸ ਤੋਂ ਬਾਅਦ ਆਪਾਂ ਇਹਦੇ ਜਿਹੜਾ ਪੈਰ ਆ ਉਹ ਚੇਂਜ ਕਰਾਂਗੇ। ਆਪਾਂ ਡਬਲ ਵਾਲਾ ਪੈਰ ਪਾ ਲਾਂਗੇ। ਡਬਲ ਪੈਰ ਪਾਉਣ ਤੋਂ ਪਹਿਲਾਂ ਆਪਾਂ ਇਹਨੂੰ ਅੰਦਰ ਕਰ ਲਾਂਗੇ ਮਸ਼ੀਨ ਸਿਲਾਈ, ਠੀਕ ਹੈ, ਇਸ ਤਰ੍ਹਾਂ, ਕਿਉਂਕਿ ਜਦੋਂ ਆਪਾਂ ਪੈਰ ਜੜ ਦਿੰਦੇ ਤੇ ਇਹਨੂੰ ਆਪਾਂ ਉੱਪਰ ਕਰਨਾ ਔਖਾ ਹੋ ਜਾਂਦਾ ਮੋਤੀਆਂ ਵਾਲੀ ਜਗ੍ਹਾ ਤੋਂ। ਤੇ ਆਪਾਂ ਦੁਪੱਟੇ ਨੂੰ ਇਸ ਤਰ੍ਹਾਂ ਰੱਖਾਂਗੇ ਤੇ ਇਸ ਪੈਰ ਨੂੰ ਆਪਾਂ ਬਾਅਦ 'ਚ ਚੜਾਵਾਂਗੇ, ਕਿਉਂਕਿ ਆਪਣਾ ਪੈਰ ਇੰਨਾ ਕੁ ਉੱਪਰ ਚੱਕਿਆ ਜਾਂਦਾ ਜਿਹੜਾ ਕਿ ਜੇ ਇਹ ਮੋਟੇ ਮੋਤੀ ਹੈ ਆਪਣੇ ਫਿਰ ਥੱਲੇ ਦੀ ਨਹੀਂ ਲੰਘਦੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹੁਣ ਰੱਖ ਲਾਂਗੇ। ਕੋਰਨਰ ਤੋਂ ਹੀ ਆਪਣਾ ਇਹ ਨੀਚੇ ਹੋਣਾ। ਹੁਣ ਆਪਾਂ ਇੱਧਰਲੀ ਸਾਈਡ ਤੋਂ ਇਸ ਤਰ੍ਹਾਂ ਬਿਲਕੁਲ ਨਾਲ ਨਾਲ ਸਿਲਾਈ ਲਗਾਵਾਂਗੇ। ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਇਸ ਤਰ੍ਹਾਂ ਜਿਹੜਾ ਹੁਣ ਆਪਣਾ ਇੱਧਰਲਾ ਕੱਪੜਾ, ਇਹ ਆਪਣੇ ਵਿੱਚ ਕੱਪੜੇ ਦੇ ਵਿੱਚ ਢਿੱਲ ਨਹੀਂ ਹੋਣੀ ਚਾਹੀਦੀ, ਇਹ ਬਿਲਕੁਲ ਸੈੱਟ ਕਰਕੇ ਆਪਾਂ ਰੱਖਣਾ, ਨਾ ਇੱਧਰ ਜਿਹੜੇ ਬੁਲਬੁਲੇ ਜੇ ਨਾ ਬਣਨ ਇਹ, ਠੀਕ ਹੈ। ਤੇ ਇੰਨੀ ਸਫਾਈ ਦੇ ਨਾਲ ਲਗਾਉਣੀ, ਕਿਉਂਕਿ ਉੱਧਰਲੀ ਸਾਈਡ ਹੈ ਜਿਹੜੀ ਆਪਣੀ ਉੱਪਰਲੀ ਸਾਈਡ ਆਉਣੀ ਹੈ। ਤੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਫਿਰ ਆਪਾਂ ਸਿਲਾਈ ਲਗਾਉਣੀ।
ਸਾਰੇ ਦੁਪੱਟੇ ਤੇ ਆਪਾਂ ਇਸ ਤਰ੍ਹਾਂ ਲਗਾ ਲੈਣੀ ਹੈ। ਕੋਰਨਰ ਤੇ ਜਾ ਕੇ ਆਪਾਂ ਫੇਰ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਫੋਲਡ ਕਰਾਂਗੇ ਆਪਾਂ ਕੋਰਨਰ ਨੂੰ। ਹੁਣ ਆਪਾਂ ਜਿਹੜੀ ਕੰਨੀ ਹੈ, ਇਹ ਆਪਣੇ ਕੋਲੇ ਕੋਰਨਰ ਹੈ, ਇਹ ਜਿਹੜਾ ਆਪਣਾ ਇਸ ਤਰੀਕੇ ਦੇ ਨਾਲ ਆਇਆ ਹੋਇਆ, ਤੇ ਇਹਨੂੰ ਆਪਾਂ ਅੰਦਰ ਬਾਹਰ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਾਂ ਇਹਦੀ ਸਿਲਾਈ ਲਗਾਵਾਂਗੇ। ਇੱਥੋਂ ਸਿਲਾਈ ਲਿਆ ਕੇ ਆਏ ਨੂੰ ਸਿਲਾਈ ਲਾ ਕੇ ਫਿਰ ਆਪਾਂ ਉਧਰਲੀ ਸਾਈਡ ਨੂੰ ਕਰਾਂਗੇ। ਇਸ ਤਰ੍ਹਾਂ ਆਪਾਂ ਇੱਥੋਂ ਤੀਕਰ ਸਿਲਾਈ ਲਿਆਵਾਂਗੇ ਤੇ ਥੋੜ੍ਹੀ ਜਿਹੀ ਸਿਲਾਈ ਆਪਾਂ ਇਸ ਤਰ੍ਹਾਂ ਗਾਂਹ ਨੂੰ ਕਰਕੇ ਬੈਕ ਆਪਾਂ ਕਰ ਲਾਂਗੇ, ਠੀਕ ਹੈ। ਥੋੜ੍ਹਾ ਜਿਹਾ ਆਪਾਂ ਇਹ ਨਾਲ ਜਿਹੜਾ ਅਟੈਚ ਕਰ ਲੈਣਾ। ਇਸੇ ਤਰ੍ਹਾਂ ਆਪਾਂ ਸਾਰੇ ਹੀ ਕੋਰਨਰ ਤੇ, ਤਿੰਨੇ ਕੋਰਨਰਾਂ ਨੂੰ ਇਸੇ ਤਰ੍ਹਾਂ ਹੀ ਸਿਲਾਈ ਕਰ ਲਾਂਗੇ। ਸਿਲਾਈ ਕਰਨ ਤੋਂ ਬਾਅਦ ਆਪਣੀ ਇਹ ਇਸ ਤਰ੍ਹਾਂ ਫਿਨਿਸ਼ਿੰਗ ਦੇ ਨਾਲ ਜਿਹੜੀ ਲੈਸ ਨਿਕਲ ਕੇ ਆਊਗੀ, ਠੀਕ ਹੈ। ਤੇ ਇਸ ਤਰ੍ਹਾਂ ਆਪਣੀ ਲੈਸ ਲਾ ਕੇ ਤਿਆਰ ਹੋ ਗਈ ਹੈ ਤੇ ਬਿਲਕੁਲ ਫਿਨਿਸ਼ਿੰਗ ਦੇ ਨਾਲ ਆਪਣੀ ਇਹ ਉੱਪਰੋਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਇਹ ਸਿਲਾਈ ਲੱਗੀ ਹੈ। ਬਿਲਕੁਲ ਇੱਥੇ ਢਿੱਲ ਨਹੀਂ ਹੋਣੀ ਚਾਹੀਦੀ। ਇਸੇ ਤਰ੍ਹਾਂ ਹੀ ਸਹੀ ਤਰੀਕੇ ਦੇ ਨਾਲ ਆਪਣੀ ਆਹ ਕੋਰਨਰ ਆਪਣੇ ਫੋਲਡ ਹੋ ਗਏ ਆ ਇਸ ਤਰ੍ਹਾਂ। ਤੇ ਸਾਰੀ ਲੈਸ ਹੀ ਇਸ ਤਰੀਕੇ ਦੇ ਨਾਲ ਆਪਣੀ ਲੱਗ ਗਈ ਹੈ। ਤੇ ਜੇ ਵੀਡੀਓ ਵਧੀਆ ਲੱਗੀ ਹੋਈ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ, ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ, ਠੀਕ ਹੈ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਓਕੇ ਜੀ।